ਅੱਜ ਦਾ ਦਿਨ ਯਾਨੀ ਕਿ 26 ਮਾਰਚ ਦਾ ਦਿਨ ਦੁਨੀਆ ਭਰ ਵਿੱਚ Purple Day ਵਜੋਂ ਜਾਣਿਆ ਜਾਂਦਾ ਹੈ। ਪਰਪਲ ਦਾ ਭਾਵ ਰੰਗ ਜਾਮਣੀ ਜਾਂ ਬੈਂਗਣੀ। ਪਰ ਇੱਥੇ ਗੱਲ ਰੰਗਾਂ ਦੀ ਨਹੀਂ ਜਾਂ ਕਿਸੇ ਰੰਗ ਸੰਬੰਧੀ ਗੱਲ ਨਹੀਂ ਹੁੰਦੀ, ਬਲਕਿ ਇਸ ਦਿਨ ਦਾ ਮਕਸਦ ਸਰੀਰਕ ਤੌਰ 'ਤੇ ਆਉਣ ਵਾਲੀਆਂ ਤਕਲੀਫਾਂ ਵਿੱਚੋਂ ਇੱਕ ਜੋ ਵੱਡੀ ਤਕਲੀਫ ਬਣਦੀ ਹੋਈ ਨਜ਼ਰ ਆਉਂਦੀ ਹੈ, ਉਸ ਬਾਰੇ ਜਾਗਰੂਕਤਾ ਪ੍ਰਦਾਨ ਕਰਨਾ ਹੁੰਦਾ ਹੈ। ਦੁਨੀਆ ਭਰ ਵਿੱਚ ਇੱਕ ਸਰੀਰਕ ਤਕਲੀਫ ਜੋ ਲਗਾਤਾਰ ਵੱਧਦੀ ਵੇਖੀ ਗਈ ਹੈ ਅਤੇ ਇਸ ਦੇ ਸ਼ਿਕਾਰ ਵੀ ਵੱਡੇ ਪੱਧਰ ਉੱਤੇ ਲੋਕੀ ਹੋ ਰਹੇ ਨੇ, ਉਸ ਬਾਰੇ ਗੱਲ ਕਰਦਾ ਹੈ ਅੱਜ ਦਾ ਇਹ ਦਿਨ, 26 ਮਾਰਚ ਦਾ ਦਿਨ, ਜਿਸ ਨੂੰ ਕਿ Purple Day ਵਜੋਂ ਜਾਣਿਆ ਜਾਂਦਾ ਹੈ। ਸੋ ਕਿਹੜੀ ਹੈ ਇਹ ਸਰੀਰਕ ਤਕਲੀਫ ਅਤੇ ਇਸ ਬਾਰੇ ਕਿਵੇਂ ਗੱਲ ਅਤੇ ਜਾਗਰੂਕਤਾ ਹੁੰਦੀ ਹੈ, ਉਸ ਬਾਰੇ ਜਾਣਦੇ ਹਾਂ ਅੱਜ ਦੇ ਇਸ ਵਿਸ਼ੇਸ਼ ਵੀਡੀਓ ਜ਼ਰੀਏ। ਹਰੇਕ ਵਰ੍ਹੇ ਮਾਰਚ ਮਹੀਨੇ ਦੀ 26 ਤਰੀਕ ਨੂੰ ਦੁਨੀਆ ਭਰ ਵਿੱਚ ਮਿਰਗੀ ਦੇ ਰੋਗ ਸੰਬੰਧੀ ਜਾਗਰੂਕਤਾ ਫੈਲਾਉਣ ਲਈ ਇਸ ਦਿਨ ਨੂੰ ਜਾਗਰੂਕਤਾ ਦਿਵਸ ਵਜੋਂ ਮਨਾਇਆ ਜਾਂਦਾ ਹੈ। ਅੰਕੜੇ ਦੱਸਦੇ ਨੇ ਕਿ ਦੁਨੀਆ ਭਰ ਵਿੱਚ ਕਰੋੜਾਂ ਦੀ ਤਾਦਾਦ ਵਿੱਚ ਲੋਕੀ ਮਿਰਗੀ ਅਤੇ ਮਿਰਗੀ ਨਾਲ ਸੰਬੰਧਿਤ ਸਰੀਰਕ ਤਕਲੀਫਾਂ ਤੋਂ ਪੀੜਤ ਹੋ ਰਹੇ ਨੇ ਅਤੇ ਇਸੇ ਲਈ Purple Day ਮਨਾਇਆ ਜਾਂਦਾ ਹੈ ਤਾਂ ਕਿ ਇਸ ਸੰਬੰਧੀ ਜਾਗਰੂਕਤਾ ਫੈਲਾਈ ਜਾ ਸਕੇ। ਸਾਲ 2008 ਵਿੱਚ ਇੱਕ ਕੈਨੇਡੀਅਨ ਲੜਕੀ ਜਿਸ ਦਾ ਨਾਂ ਕੈਸਿਡੀ ਮੀਗਨ ਸੀ ਅਤੇ ਉਹ ਮਿਰਗੀ ਤੋਂ ਪੀੜਤ ਸੀ, ਉਸ ਵੱਲੋਂ ਇਸ ਮੁਹਿੰਮ ਦਾ ਆਗਾਜ਼ ਕੀਤਾ ਗਿਆ ਸੀ ਤਾਂ ਜੋ ਇਸ ਨਾਲ ਸੰਬੰਧਿਤ ਗੱਲਾਂ ਨੂੰ ਦੁਨੀਆ ਦੇ ਮੂਹਰੇ ਰੱਖਿਆ ਜਾ ਸਕੇ, ਇਸ ਸਮੱਸਿਆ ਨੂੰ ਸਮਝਿਆ ਜਾ ਸਕੇ ਅਤੇ ਸਮਾਜਿਕ ਤੌਰ ਉੱਤੇ ਜੋ ਇਸ ਸੰਬੰਧੀ ਧਾਰਨਾਵਾਂ ਬਣੀਆਂ ਹੋਈਆਂ ਨੇ, ਉਹਨਾਂ ਤੋਂ ਵੀ ਛੁਟਕਾਰਾ ਪਾਇਆ ਜਾ ਸਕੇ। ਉਦੋਂ ਤੋਂ ਲਗਾਤਾਰ ਇਸ ਸੰਬੰਧੀ ਗੱਲ ਵੀ ਹੋ ਰਹੀ ਹੈ ਅਤੇ ਜਾਗਰੂਕਤਾ ਦੀ ਲੋੜ ਉੱਪਰ ਜ਼ੋਰ ਦਿੱਤਾ ਜਾਂਦਾ ਰਿਹਾ ਹੈ। ਹੁਣ ਇੱਕ ਵੱਡਾ ਨੁਕਤਾ ਸਮਝਣ ਵਾਲਾ ਇਹ ਵੀ ਹੈ ਕਿ ਮਿਰਗੀ ਦੇ ਰੋਗ ਸੰਬੰਧੀ ਦੁਨੀਆ ਭਰ ਵਿੱਚ ਜਾਗਰੂਕਤਾ ਫੈਲਾਉਣ ਲਈ ਜਦੋਂ 26 ਮਾਰਚ ਦਾ ਦਿਨ ਚੁਣਿਆ ਗਿਆ ਤਾਂ ਇਸ ਮੌਕੇ ਪਰਪਲ ਯਾਨੀ ਕਿ ਬੈਂਗਣੀ ਜਾਂ ਜਾਮਣੀ ਰੰਗ ਦਾ ਨਾਂ ਹੀ ਕਿਉਂ ਇਸ ਦਿਨ ਦੇ ਨਾਲ ਜੋੜਿਆ ਗਿਆ? ਦਰਅਸਲ ਇਸ ਰੰਗ ਦੀ ਯਾਨੀ ਕਿ ਜਾਮਣੀ ਰੰਗ ਦੀ ਚੋਣ ਇਸ ਕਰਕੇ ਕੀਤੀ ਗਈ ਕਿਉਂਕਿ ਰੰਗਾਂ ਦੀ ਦੁਨੀਆ ਵਿੱਚ ਇਸ ਰੰਗ ਨੂੰ ਸ਼ਾਂਤ ਅਤੇ ਸਹਿਜਤਾ ਦੇ ਨਾਲ ਜੋੜਿਆ ਜਾਂਦਾ ਹੈ ਅਤੇ ਕਿਸੇ ਵੀ ਤਕਲੀਫ ਨੂੰ ਠੀਕ ਕਰਨ ਲਈ, ਆਰਾਮ ਦੇਣ ਲਈ ਅਤੇ ਮਿਰਗੀ ਵਰਗੀ ਸਮੱਸਿਆ ਵਿੱਚ ਸ਼ਾਂਤੀ ਦਾ ਅਤੇ ਠੰਡਕ ਦਾ ਮਾਹੌਲ ਦੇਣ ਲਈ ਇਸ ਰੰਗ ਦੀ ਭੂਮਿਕਾ ਮੰਨੀ ਜਾਂਦੀ ਹੈ।
ਇਸ ਤੋਂ ਇਲਾਵਾ ਇਹੀ ਰੰਗ ਯਾਨੀ ਕਿ ਬੈਂਗਣੀ ਜਾਂ ਜਾਮਣੀ ਰੰਗ ਹਿੰਮਤ ਅਤੇ ਤਾਕਤ ਦੀ ਵੀ ਗਵਾਹੀ ਭਰਦਾ ਹੈ, ਖਾਸ ਕਰ ਉਹਨਾਂ ਲੋਕਾਂ ਲਈ ਜੋ ਰੋਜ਼ਾਨਾ ਪੱਧਰ ਉੱਤੇ ਮਿਰਗੀ ਜਾਂ ਇਸ ਦੇ ਨਾਲ ਸੰਬੰਧਿਤ ਔਕੜਾਂ ਦਾ ਸਾਹਮਣਾ ਕਰਦੇ ਨੇ। ਉਹਨਾਂ ਸੰਬੰਧੀ ਇਸੇ ਕਰਕੇ ਇਸ ਰੰਗ ਯਾਨੀ ਕਿ ਪਰਪਲ ਰੰਗ ਦੀ ਚੋਣ ਕੀਤੀ ਗਈ ਅਤੇ ਇਸ ਤਰ੍ਹਾਂ ਇਹ ਰੰਗ ਦੁਨੀਆ ਭਰ ਵਿੱਚ ਬਣਿਆ ਇਸ ਦਿਨ ਦੇ ਨਾਲ ਸਿਰਲੇਖ ਵਜੋਂ ਵਰਲਡ Purple Day.